ਤੁਸੀਂ ਸੁਣ ਰਹੇ ਹੋ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦਾ ਆਖਰੀ ਭਾਗ, ਘਰੋਗੀ ਜੀਵਨ। ਮੇਰੀ ਮਾਂ ਸੁਰਸਤੀ ਹਿੰਦੂ ਘਰਾਣੇ ਤੋਂ ਆਈ ਸੀ ਅਤੇ ਸਾਰੀ ਉਮਰ ਹਿੰਦੂ ਹੀ ਰਹੀ। ਉਹ ਧਾਰਮਿਕ ਭਾਵਾਂ ਵਾਲੀ ਸੀ। ਉਸ ਵਿੱਚ ਇਖਲਾਕੀ ਕੋਮਲਤਾ ਬਹੁਤ ਸੀ। ਇੱਕ ਵੇਰ ਕਿਸੇ ਦੇ ਖੇਤ ਵਿੱਚੋਂ ਸਾਗ ਚੁਗ ਰਹੀ ਸੀ ਕਿ ਉੱਪਰੋਂ ਕੋਈ ਪਖੇਰੂ ਚੀਖਦਾ ਚੀਖਦਾ ਲੰਘਿਆ। ਉਹ ਆਪਣੀ ਝੋਲੀ ਦਾ ਸਾਗ ਉੱਥੇ ਹੀ ਸੁੱਟ ਕੇ ਚਲੀ ਆਈ, ਇਹ ਖਿਆਲ ਕਰਕੇ ਕਿ ਉਹ ਪਖੇਰੂ ਉਸ ਨੂੰ ਪਰਾਏ ਖੇਤ ਦਾ ਸਾਗ ਲੈਣ ਤੋਂ ਵਰਜ ਰਿਹਾ ਹੈ। ਜਦੋਂ ਅਸੀਂ ਪਿੰਡ ਵਿੱਚ ਸਾਂ ਤਾਂ ਉਹ ਨਿੱਤ ਅੰਮ੍ਰਿਤ ਵੇਲੇ ਉੱਠ ਕੇ ਚੋਹੇ ਤੇ ਇਸ਼ਨਾਨ ਅਤੇ ਰਸਤੇ ਵਿੱਚ ਕੋਈ ਵਾਰਤਕ ਕਥਾ ਪੜ੍ਹਦੀ ਆਉਂਦੀ ਸੀ। ਜਦੋਂ ਅਸੀਂ ਖਾਲਸਾ ਕਾਲਜ ਵਿੱਚ ਆਏ ਤਾਂ ਉਹ ਪੈਦਲ ਸ਼ਹਿਰ ਜਾਂਦੀ ਅਤੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਕੇ ਮੱਛੀਆਂ ਨੂੰ ਆਟਾ ਪਾਉਂਦੀ। ਘਰ ਆ ਕੇ ਕਾਲਜ ਦੇ ਪਿਛਵਾੜੇ ਰੁੱਖਾਂ ਵਿੱਚ ਭੌਂਦੀ ਰਹਿੰਦੀ ਅਤੇ ਜਦ ਤੱਕ ਗਰੜ ਭਗਵਾਨ ਦੇ ਦਰਸ਼ਨ ਨਾ ਹੋ ਜਾਣ ਤਦ ਤੋੜੀ ਰੋਟੀ ਨਾ ਖਾਂਦੀ। ਮੈਂ ਕਾਲਜ ਵਿੱਚ ਧਾਰਮਿਕ ਵਿੱਦਿਆ ਦਾ ਪ੍ਰੋਫੈਸਰ ਸਾਂ ਅਤੇ ਸਦਾ ਭਰਮਾਂ ਦੇ ਵਿਰੁੱਧ ਪ੍ਰਚਾਰ ਕਰਦਾ ਅਤੇ ਸੁਧਾਰ ਦੀਆਂ ਗੱਲਾਂ ਉੱਤੇ ਜ਼ੋਰ ਦਿੰਦਾ ਰਹਿੰਦਾ ਸਾਂ। ਪਰ ਮੇਰੇ ਘਰ ਬੇਜੀ ਪਿੱਤਰਾਂ ਦੀ ਕੜਾਹੀ ਕਰਦੀ ਅਤੇ ਗਲੇ ਵਿੱਚ ਪੱਲਾ ਪਾ ਕੇ ਉਸ ਅੱਗੇ ਮੱਥਾ ਟੇਕਦੀ ਰਹਿੰਦੀ ਸੀ। ਲੋਕਾਂ ਨੂੰ ਮੈਂ ਕਹਿੰਦਾ ਕਿ ਤਿੱਤੀ ਵਾਰ ਸੇਵਹਿ ਮੁਗਧ ਗਵਾਰ। ਪਰ ਮੇਰੇ ਘਰ ਸੰਗਰਾਂਦ, ਇਕਾਦਸ਼ੀ, ਪੰਚਮੀ, ਮੱਸਿਆ ਆਦਿ ਦਿਨ ਦਿਹਾੜ ਪੂਰੀ ਤਰ੍ਹਾਂ ਮਨਾਏ ਜਾਂਦੇ। ਪੂਜਾ ਦਾ ਧਾਨ ਲੈਣ ਲਈ ਸਾਡੇ ਗੁਆਂਢ ਦੌਲੀ ਚਪੜਾਸੀ ਸੀ ਜੋ ਸਾਡੇ ਘਰ ਛਕਦਾ ਛਕਾਉਂਦਾ ਰਹਿੰਦਾ। ਮੈਂ ਕਈ ਵਾਰੀ ਉਬਾਸਰ ਕੇ ਕਹਿੰਦਾ, ਬੇਜੀ, ਲੋਕੀ ਮੇਰੀ ਬਾਬਤ ਕੀ ਕਹਿੰਦੇ ਹੋਣਗੇ ਕਿ ਧਾਰਮਿਕ ਪ੍ਰੋਫੈਸਰ ਹੋਣ ਤੇ ਵੀ ਇਸ ਦੇ ਘਰ ਸ਼ਰਾਧ ਤੇ ਪੂਜਾ ਪਾਠ ਹੁੰਦੇ ਰਹਿੰਦੇ ਹਨ। ਉਹ ਕਹਿੰਦੀ, ਧਰਮ ਆਪੋ ਆਪਣਾ ਹੁੰਦਾ ਹੈ, ਤੇਰਾ ਧਰਮ ਆਪਣਾ, ਮੇਰਾ ਆਪਣਾ। ਮੈਂ ਤੈਨੂੰ ਮਜਬੂਰ ਨਹੀਂ ਕਰਦੀ, ਤੂੰ ਮੈਨੂੰ ਕੁਝ ਨਾ ਆਖ। ਇਸ ਸੰਬੰਧੀ ਮੈਨੂੰ ਇੱਕ ਹਾਸੇ ਵਾਲੀ ਗੱਲ ਚੇਤੇ ਆਈ ਹੈ। ਜਦ ਮੇਰੇ ਦਾਦਾ ਜੀ ਦਾ ਪਹਿਲਾ ਸ਼ਰਾਧ ਹੋਣ ਲੱਗਾ ਤਾਂ ਖੂਬ ਕੜਾਹ, ਪੂਰੀ, ਖੀਰ ਆਦਿ ਚੀਜ਼ਾਂ ਤਿਆਰ ਕੀਤੀਆਂ ਗਈਆਂ ਅਤੇ ਇੱਕ ਬ੍ਰਾਹਮਣ ਸ਼ਰਾਧ ਦੀ ਕਾਰਵਾਈ ਕਰਾਉਣ ਲਈ ਸੱਦਿਆ ਗਿਆ। ਉਹ ਲੱਗਾ ਪੜ੍ਹਨ ਸੰਸਕ੍ਰਿਤ ਦੇ ਸ਼ਲੋਕ। ਮੈਂ ਬੇਜੀ ਨੂੰ ਕਿਹਾ, ਮੈਂ ਇਹ ਨਹੀਂ ਕਹਿੰਦਾ ਕਿ ਇਹ ਚੀਜ਼ਾਂ ਬਾਪੂ ਨੂੰ ਨਹੀਂ ਪੁੱਜਣਗੀਆਂ, ਜੇ ਆਪ ਦਾ ਨਿਸ਼ਚਾ ਹੈ ਕਿ ਉਸ ਨੂੰ ਪੁੱਜ ਜਾਣਗੀਆਂ ਤਾਂ ਜ਼ਰੂਰ ਪੁੱਜਣਗੀਆਂ, ਪਰ ਇਹ ਪੰਡਤ ਕਿਉਂ ਤੇ ਸੰਸਕ੍ਰਿਤ ਕਿਉਂ? ਪਿਛਲੇ ਸਾਲ ਤਾਂ ਬਾਪੂ ਆਪ ਜਿਉਂਦਾ ਸੀ ਅਤੇ ਇੰਨਾ ਅਨਪੜ੍ਹ ਸੀ ਕਿ ਆਪਣੀ ਪੰਜਾਬੀ ਵੀ ਚੰਗੀ ਤਰ੍ਹਾਂ ਨਹੀਂ ਸੀ ਪੜ੍ਹ ਸਕਦਾ, ਪਰ ਅੱਜ ਉਹ ਸੰਸਕ੍ਰਿਤ ਬਿਨਾਂ ਗੱਲ ਹੀ ਨਹੀਂ ਕਰਦਾ। ਵਿੱਚੋਂ ਤਾਂ ਗੱਲ ਇੰਨੀ ਹੀ ਕਹਿਣੀ ਹੈ ਨਾ ਕਿ ਆਓ ਬਾਪੂ ਜੀ, ਕਿਹੀ ਸੋਹਣੀ ਖੀਰ ਬਣੀ ਹੈ, ਕੜਾਹ ਬਣਿਆ ਹੈ, ਸੁਆਦੀ ਸੁਆਦੀ ਭੋਜਨ ਬਣੇ ਹਨ, ਆਓ ਖਾ ਰਲ ਕੇ ਖਾਈਏ। ਕੀ ਇਹ ਸਿੱਧੀ ਜਿਹੀ ਗੱਲ ਅਸੀਂ ਆਪਣੀ ਕੀ ਇਹ ਸਿੱਧੀ ਜਿਹੀ ਗੱਲ ਅਸੀਂ ਆਪ ਆਪਣੀ ਬੋਲੀ ਵਿੱਚ ਨਹੀਂ ਆਖ ਸਕਦੇ ਆਪਣੇ ਬਾਪੂ ਨੂੰ? ਬੇਜੀ ਨੇ ਸੁਣ ਕੇ ਹੱਸ ਛੱਡਿਆ। ਭਾਵੇਂ ਕੁਝ ਵੀ ਹੋਵੇ, ਪਰ ਮੇਰੇ ਬੇਜੀ ਮੇਰੇ ਬੇਜੀ ਸਨ, ਮੈਨੂੰ ਬਹੁਤ ਪਿਆਰ ਕਰਦੇ ਸਨ। ਜਦ ਉਹਨਾਂ ਦਾ ਪਿਆਰ, ਸਿੱਕਾਂ ਵਾਲਾ ਪਿਆਰ, ਕੁਰਬਾਨੀ ਵਾਲਾ ਪਿਆਰ ਯਾਦ ਆਉਂਦਾ ਹੈ ਤਾਂ ਯਕੀਨ ਦੇ ਵਖੇਵੇਂ ਤੇ ਹਸਤੀ ਤੇ ਉਸ ਦਾ ਨਿੱਘਾ ਅਸਰ ਹੀ ਮੇਰੀ ਹਸਤੀ ਨੂੰ ਲਪੇਟਦਾ ਤੇ ਉਸਾਰਦਾ ਮਾਲੂਮ ਹੁੰਦਾ ਹੈ।
ਜਦ ਮੈਂ ਲਾਹੌਰ ਕਿਲ੍ਹੇ ਵਿੱਚ ਕੈਦ ਸਾਂ ਤਾਂ ਉਹ ਮੇਰੇ ਲਈ ਕਿਵੇਂ ਅਰਦਾਸਾਂ ਕਰਦੇ ਤੇ ਮੇਰੀ ਅਰੋਗਤਾ ਲਈ ਰੱਬ ਅੱਗੇ ਹਾੜੇ ਕੱਢਦੇ ਸਨ। ਉਹਨਾਂ ਨੇ ਸੁਣਿਆ ਸੀ ਕਿ ਸਾਨੂੰ ਜ਼ਮੀਨ 'ਤੇ ਭੂਏ ਸੌਣਾ ਪੈਂਦਾ ਹੈ। ਉਹਨਾਂ ਨੇ ਵੀ ਭੂਏ ਸੌਣਾ ਸ਼ੁਰੂ ਕਰ ਦਿੱਤਾ। ਜੇਲ੍ਹ ਦੀ ਰੋਟੀ ਮੰਗਵਾ ਕੇ ਵੇਖੀ ਤਾਂ ਉਹ ਅੱਧ ਪੱਕੀ ਗਿਜਗਿਜੀ ਜਿਹੀ ਸੀ ਅਤੇ ਉਸ ਵਿੱਚ ਰੇਤ ਪਈ ਹੁੰਦੀ ਸੀ। ਬੇਜੀ ਨੇ ਵੀ ਆਪਣੀ ਰੋਟੀ ਉਸੇ ਤਰ੍ਹਾਂ ਦੀ ਬਣਾ ਕੇ ਖਾਣੀ ਸ਼ੁਰੂ ਕਰ ਦਿੱਤੀ। ਉਂਝ ਡਾਢੇ ਤੋਰੇ ਵੇਲੇ ਉਂਝ ਡਾਢੇ ਤੋਰੇ ਵਾਲੇ ਸਨ, ਕਿਸੇ ਕੋਲੋਂ ਵਸੈਂ ਵਸੈਂ ਗੱਲ ਨਹੀਂ ਸਨ ਸਹਾਰਦੇ, ਪਰ ਮੇਰੀ ਕੈਦ ਨੇ ਉਹਨਾਂ ਦਾ ਸਾਰਾ ਮੱਚ ਮਾਰ ਦਿੱਤਾ ਸੀ। ਜਦ ਸੰਨ ਉੱਨੀ ਸੌ ਛੱਬੀ ਵਿੱਚ ਮੇਰੇ ਪਿਤਾ ਜੀ ਸਵਰਗਵਾਸ ਹੋ ਗਏ ਤਾਂ ਬੇਜੀ ਉੱਤੇ ਚੁੱਪ ਛਾ ਗਈ ਅਤੇ ਥੋੜ੍ਹੇ ਚਿਰ ਵਿੱਚ ਆਪ ਵੀ ਪਰਲੋਕ ਸਿਧਾਰ ਗਏ। ਮੇਰਾ ਵਿਆਹ ਉੱਨੀ ਸੌ ਗਿਆਰਾਂ ਵਿੱਚ ਗੁੱਜਰ ਖਾਨ ਦੇ ਮਾਸਟਰ ਪ੍ਰੇਮ ਸਿੰਘ ਜੀ ਦੀ ਸੁਪੁੱਤਰੀ ਪ੍ਰੇਮ ਸਿੰਘ ਜੀ ਦੀ ਸੁਪੁੱਤਰੀ ਧੰਨ ਕੌਰ ਨਾਲ ਹੋਇਆ। ਉਸ ਵੇਲੇ ਮੇਰੀ ਉਮਰ ਅਠਾਰਾਂ ਸਾਲ ਦੀ ਸੀ ਅਤੇ ਧੰਨ ਕੌਰ ਦੀ ਚੌਦਾਂ ਸਾਲ ਦੀ। ਸੰਨ ਉੱਨੀ ਸੌ ਤੇਰਾਂ ਵਿੱਚ ਜਦੋਂ ਮੈਂ ਗਾਰਡਨ ਕਾਲਜ ਰਾਵਲਪਿੰਡੀ ਵਿੱਚ ਹਜੇ ਥਰਡ ਈਅਰ ਵਿੱਚ ਪੜ੍ਹਦਾ ਸਾਂ, ਸਾਡੇ ਘਰ ਲੜਕੀ ਪੈਦਾ ਹੋਈ ਜਿਸ ਦਾ ਨਾਂ ਕਿਸ਼ਨ ਕੌਰ ਰੱਖਿਆ। ਮੇਰੀ ਉਮਰ ਛੋਟੀ ਹੋਣ ਕਰਕੇ ਇਸ ਬੱਚੀ ਨੂੰ ਨਾ ਮੈਂ ਚੁੱਕਿਆ ਤੇ ਨਾ ਪਿਆਰ ਕੀਤਾ। ਫਿਰ ਉੱਨੀ ਸੌ ਪੰਦਰਾਂ ਵਿੱਚ ਦੂਜੀ ਲੜਕੀ ਇੰਦਰ ਕੌਰ ਪੈਦਾ ਹੋਈ, ਤਦੋਂ ਮੈਂ ਪ੍ਰੋਫੈਸਰ ਬਣ ਚੁੱਕਾ ਸਾਂ। ਇੰਦਰ ਨੂੰ ਮੈਂ ਬਹੁਤ ਪਿਆਰ ਕੀਤਾ। ਉਸ ਨੂੰ ਕਈ ਵਰ੍ਹੇ ਮੁੰਡਿਆਂ ਵਾਲੇ ਕੱਪੜੇ ਪਵਾ ਕੇ ਅਤੇ ਸਿਰ ਦੇ ਵਾਲ ਖੁੱਲ੍ਹੇ ਛੁਡਾ ਰੱਖਦੇ ਸਾਂ। ਜਿੱਥੇ ਜਾਂਦਾ ਸਾਂ ਉਸ ਨੂੰ ਵੀ ਨਾਲ ਲਿਜਾਂਦਾ ਸਾਂ। ਇੱਕ ਵਾਰ ਮੈਂ ਵੇਖਿਆ ਕਿ ਮੇਰੇ ਬੁਲਾਉਣ 'ਤੇ ਉਹ ਮੇਰੇ ਪਾਸ ਨਹੀਂ ਆਉਂਦੀ। ਮੈਂ ਫੜ ਕੇ ਕੁਰਸੀ 'ਤੇ ਬਿਠਾ ਲਈ ਅਤੇ ਉਸਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਪੁੱਛਿਆ, ਇੰਦਰ, ਤੂੰ ਮੇਰੇ ਕੋਲ ਕਿਉਂ ਨਹੀਂ ਆਉਂਦੀ? ਆਪਣੇ ਹੋਠਾਂ 'ਤੇ ਜੀਭ ਫੇਰ ਕੇ ਕਹਿਣ ਲੱਗੀ, ਪਾਪਾ ਜੀ, ਤੁਸੀਂ ਧੰਨ ਨੂੰ ਨਹੀਂ ਮਾਰਦੇ, ਕਿਸ਼ਨ ਨੂੰ ਨਹੀਂ ਮਾਰਦੇ, ਮੈਨੂੰ ਕਿਉਂ ਮਾਰਿਆ ਸੀ? ਓਹੋ, ਮੈਂ ਦਰਵ ਕੇ ਸੋਚਿਆ, ਛੇ ਮਹੀਨੇ ਹੋਏ ਮੈਂ ਇਸ ਨੂੰ ਇੱਕ ਚਪੇੜ ਮਾਰੀ ਸੀ, ਇਸ ਨੂੰ ਹੁਣ ਤੱਕ ਯਾਦ ਹੈ, ਬੱਚੇ ਨੂੰ ਨਹੀਂ ਮਾਰਨਾ ਚਾਹੀਦਾ। ਸੰਨ ਉੱਨੀ ਸੌ ਉੱਨੀ ਵਿੱਚ ਅੰਮ੍ਰਿਤਸਰ ਜਾਣ ਤੋਂ ਪਹਿਲਾਂ ਇੰਦਰਜੀਤ ਸਿੰਘ ਜੰਮਿਆ, ਉੱਨੀ ਸੌ ਬਾਈ ਵਿੱਚ ਅਮਰ ਕੌਰ, ਉੱਨੀ ਸੌ ਚੌਵੀ ਵਿੱਚ ਸੁਰਜੀਤ ਸਿੰਘ, ਉੱਨੀ ਸੌ ਛੱਬੀ ਵਿੱਚ ਮਨਜੀਤ ਕੌਰ ਅਤੇ ਉੱਨੀ ਸੌ ਬੱਤੀ ਵਿੱਚ ਪਰਮਜੀਤ ਸਿੰਘ ਜੰਮਿਆ, ਜੋ ਅਖੀਰਲਾ ਬਾਲ ਸੀ। ਮੇਰੀ ਘਰੋਗੀ ਜ਼ਿੰਦਗੀ ਡਾਢੀ ਸੁਖਾਲੀ ਰਹੀ ਹੈ। ਮੈਂ ਰੱਬ ਦਾ ਲਾਡਲਾ ਰਿਹਾ ਹਾਂ। ਉਸਨੇ ਚੰਗਾ ਖਾਣ ਨੂੰ ਤੇ ਚੰਗਾ ਹੰਢਾਉਣ ਨੂੰ ਦਿੱਤਾ ਹੈ। ਉਸ ਦੀ ਵੱਡੀ ਦਾਤ ਚੰਗਾ ਮਿਹਦਾ ਮਿਲਿਆ ਹੈ, ਜਿਸ ਕਰਕੇ ਕਦੀ ਬਦਹਜ਼ਮੀ ਨਹੀਂ ਹੋਈ ਅਤੇ ਬਾਵਜੂਦ ਇਤਨੀ ਪੜ੍ਹਾਈ ਕਰਨ ਦੇ ਕਦੀ ਸਿਰ ਨਹੀਂ ਦੁਖਿਆ। ਦੇਹ ਵੀ ਆਮ ਤੌਰ 'ਤੇ ਅਰੋਗ ਹੀ ਰਹੀ ਹੈ, ਪਰ ਸਭ ਤੋਂ ਵਧੀਆ ਦਾਤ ਘਰ ਕੀ ਗੀਹਨ ਚੰਗੀ ਮਿਲੀ ਹੈ। ਧੰਨ ਕੌਰ ਪੜ੍ਹੀ ਹੋਈ ਨਹੀਂ ਸੀ, ਪਰ ਚੰਗਿਆਂ ਦੀ ਧੀ ਚੰਗੀ ਹੋਣ ਕਰਕੇ ਜੀਵਨ ਜਾਂਚ ਵਿੱਚ ਐਮ ਏ ਪਾਸ ਸੀ। ਮੇਰੇ ਰਿਸ਼ਤੇ ਉਸਨੇ ਸੰਭਾਲੇ, ਮੇਰੇ ਸਮਾਜਿਕ ਫਰਜ਼ ਉਸਨੇ ਨਿਭਾਏ, ਮੇਰੇ ਬੱਚਿਆਂ ਨੂੰ ਬਣਾ ਸੁਆਰ ਕੇ ਚੰਗਾ ਬਣਾਇਆ ਅਤੇ ਸਭ ਤੋਂ ਵੱਧ ਕੇ ਮੇਰੇ ਜਿਹੇ ਪਿਆਰ ਦੇ ਭੁੱਖੇ ਨੂੰ ਰਜਵਾਂ ਪਿਆਰ ਦਿੱਤਾ। ਸਾਨੂੰ ਵਿਆਹਿਆਂ ਚਾਲੀ ਵਰ੍ਹੇ ਤੋਂ ਉੱਤੇ ਹੋ ਗਏ ਹਨ, ਪਰ ਉਸ ਦੇ ਮਾਪਿਆਂ ਦੇ ਪਿਆਰ ਨੇ ਜਰਾ ਕਾਂਪ ਨਹੀਂ ਖਾਧੀ ਅਤੇ ਉਸ ਦੇ ਆਪਣੇ ਪਿਆਰ ਦੀ ਸਿੱਕ ਜਾਂ ਤਾਜ਼ਗੀ ਵਿੱਚ ਜਰਾ ਫਰਕ ਨਹੀਂ ਆਇਆ, ਸਗੋਂ ਨਿੱਤ ਨਿੱਤ ਵੱਧਦਾ ਹੀ ਰਹਿੰਦਾ ਹੈ।
ਵੀਹ ਸਾਲ ਦੀ ਉਮਰ ਵਿੱਚ ਪਿਆਰ ਦਾ ਸਵਾਦ ਇਉਂ ਹੁੰਦਾ ਹੈ ਜਿਵੇਂ ਪਸ਼ੌਰੀ ਗੁੜ ਦੀ ਰੋੜੀ ਵਿੱਚ ਨਿਰਾ ਮਿੱਠਾ। ਉਸ ਵੇਲੇ ਵਹੁਟੀ ਤੇ ਖਾਇਉਂਦ ਪਿਆਰ ਤਾਂ ਕਰਦੇ ਹਨ, ਪਰ ਉਸ ਵਿੱਚ ਨਿਰੀਆਂ ਮਿੱਠੀਆਂ ਤਾਂਘਾਂ ਤੇ ਨਿਰੇ ਮਿੱਠੇ ਨਖਰੇ ਹੁੰਦੇ ਹਨ। ਜਿਉਂ-ਜਿਉਂ ਸਮਾਂ ਲੰਘਦਾ ਹੈ, ਜ਼ਿੰਦਗੀ ਦੇ ਮਿੱਠੇ ਤੇ ਕੌੜੇ ਪਰਤਾਵਿਆਂ ਨਾਲ ਦਿਲ ਦੇ ਪਰਦੇ ਖੁੱਲ੍ਹਦੇ, ਹਮਦਰਦੀਆਂ ਜਾਗਦੀਆਂ ਅਤੇ ਇੱਕ ਦੂਜੇ ਦੀ ਅੰਦਰਲੀ ਜਾਣ ਪਛਾਣ ਵੱਧਦੀ ਤੇ ਡੂੰਘੀ ਹੁੰਦੀ ਜਾਂਦੀ ਹੈ। ਚਾਲੀ ਵਰ੍ਹੇ ਤੋਂ ਉਪਰੰਤ ਪਿਆਰ ਕੋਮਲਤਾ ਦੀਆਂ ਹੱਦਾਂ ਛੋਹੰਦਾ, ਭਰਵਾਂ, ਸੁਘੜ ਤੇ ਬਹੁਰੰਗੀ ਹੋ ਜਾਂਦਾ ਹੈ, ਜਿਸ ਵਿੱਚ ਨਾ ਕੇਵਲ ਪਤੀ ਪਤਨੀ ਦੀਆਂ ਆਪਣੀਆਂ ਸੱਧਰਾਂ ਤੇ ਖਿੱਚਾਂ ਸ਼ਾਮਿਲ ਹੁੰਦੀਆਂ ਹਨ, ਸਗੋਂ ਆਪਣੀ ਸੰਤਾਨ ਦੀਆਂ ਖੁਸ਼ੀਆਂ, ਆਸਾਂ ਤੇ ਤਾਂਘਾਂ ਰਲੀਆਂ ਹਨ। ਉਸ ਵਕਤ ਦਾ ਪਿਆਰ ਗੁੜ ਵਾਲੀ ਮਿਠਾਸ ਵਾਲਾ ਨਹੀਂ, ਸਗੋਂ ਦਿੱਲੀ ਵਾਲੇ ਹਲਵਾਈ ਦੀ ਮਠਾਈ ਵਰਗਾ ਹੁੰਦਾ ਹੈ, ਜਿਸ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮਿੱਠਤਾਂ ਤੇ ਸੁਗੰਧੀਆਂ ਦੇ ਨਾਲ ਨਾਲ ਰੰਗਾ ਰੰਗ ਦੇ ਪਰਛਾਵੇਂ ਪੈਂਦੇ ਅਤੇ ਝਲਕਾਂ ਵੱਜਦੀਆਂ ਹਨ। ਜਵਾਨੀ ਵੇਲੇ ਦੇ ਪਿਆਰ ਦੀਆਂ ਯਾਦਾਂ ਵਿੱਚੋਂ ਇੱਕ ਯਾਦ ਇੱਥੇ ਦਿੰਦਾ ਹਾਂ। ਮੈਂ ਆਪਣੇ ਸਹੁਰੇ ਗਿਆ। ਉੱਥੇ ਵਹੁਟੀ ਦੀਆਂ ਸਹੇਲੀਆਂ ਮੈਥੋਂ ਕਵਿਤਾ ਤੇ ਕਹਾਣੀਆਂ ਸੁਣਦੀਆਂ ਰਹੀਆਂ ਅਤੇ ਨਾਲ-ਨਾਲ ਅਖਰੋਟ ਭੰਨ-ਭੰਨ ਖੁਆਉਂਦੀਆਂ ਰਹੀਆਂ। ਮੈਨੂੰ ਤਾਪ ਚੜ੍ਹ ਗਿਆ। ਪਹਿਲਾਂ ਤਾਂ ਇਹ ਖਿਆਲ ਕਰਕੇ ਕਿ ਸਹੁਰੇ ਘਰ ਬਿਮਾਰ ਪੈਣਾ ਠੀਕ ਨਹੀਂ, ਇੱਧਰ-ਉੱਧਰ ਫਿਰਦਾ ਰਿਹਾ, ਪਰ ਜਦ ਹਰਾਰਤ ਬਹੁਤ ਵੱਧ ਗਈ ਤਾਂ ਮੰਜਾ ਫੜਨਾ ਹੀ ਪਿਆ। ਬੁਖਾਰ ਵੱਡਾ ਤਾਪ ਬਣ ਗਿਆ। ਚਾਲੀ ਦਿਨਾਂ ਮਗਰੋਂ ਮੇਰੇ ਦਦਿਉਰਾ ਜੀ, ਜੋ ਮੇਰੀ ਦਵਾਈ ਕਰ ਰਹੇ ਸਨ, ਮੇਰੀ ਜਿਉਣ ਦੀ ਆਸ ਲਾ ਬੈਠੇ। ਮੇਰੇ ਲਈ ਚੌਲ ਤੇ ਜਲੇਬੀਆਂ ਮੰਗਵਾਈਆਂ ਗਈਆਂ ਅਤੇ ਹੋਰ ਵੀ ਬਥੇਰਾ ਦਾਨ ਪੁੰਨ ਕੀਤਾ ਗਿਆ। ਜਦ ਹਾਲਤ ਬਹੁਤ ਵਿਗੜ ਗਈ ਤਾਂ ਮੈਂ ਦਲੇਰੀ ਕਰਕੇ ਆਖਿਆ ਕਿ ਹੁਣ ਤਾਂ ਮੈਂ ਘੜੀਆਂ ਪਲਾਂ ਤੇ ਹਾਂ, ਮੈਨੂੰ ਧੰਨ ਕੌਰ ਨਾਲ ਕੁਝ ਗੱਲਾਂ ਕਰਨ ਦਿਓ। ਉਹ ਆਈ, ਮੈਂ ਬੂਹਾ ਬੰਦ ਕਰਕੇ ਕਿਹਾ, ਮੈਂ ਚੰਗਾ ਭਲਾ ਹਾਂ, ਮੈਨੂੰ ਐਵੇਂ ਕਿਵੇਂ ਮੌਤ ਵੱਲ ਧੱਕ ਮੌਤ ਵੱਲ ਪਏ ਧੱਕਦੇ ਹਨ। ਕੀ ਮੈਂ ਤੁਹਾਨੂੰ ਛੱਡ ਕੇ ਮਰ ਸਕਦਾ ਹਾਂ? ਮੈਂ ਨਹੀਂ ਮਰਦਾ। ਜੇ ਮੇਰੀ ਦਵਾਈ ਡਾਕਟਰ ਨਰਾਇਣ ਸਿੰਘ ਕੋਲੋਂ ਕਰਾਉਣ ਤਾਂ ਮੈਂ ਝਪਦੇ ਠੀਕ ਹੋ ਸਕਦਾ ਹਾਂ। ਮੇਰੀ ਸੁਰਤ ਠੀਕ ਹੈ, ਮੇਰਾ ਮਨ ਤਕੜਾ ਹੈ, ਐਵੇਂ ਮੱਤ ਬਣਾਈ ਫਿਰਦੇ ਹਨ। ਜੇ ਕਹੇਂ ਤਾਂ ਮੈਂ ਤੈਨੂੰ ਹੱਸ ਕੇ ਵਿਖਾ ਦਿਆਂ ਕਿ ਮਰਨ ਵਾਲੇ ਵੀ ਹੱਸਦੇ ਹਨ। ਅੱਛਾ, ਹੁਣ ਤੂੰ ਜਾ, ਬੂਹਾ ਮਾਰ ਜਾ, ਪਰ ਜ਼ਰਾ ਠਹਿਰ, ਮੈਂ ਆਪਣਾ ਮੂੰਹ ਠੀਕ ਕਰ ਲਵਾਂ, ਲੋਕੀ ਕਹਿਣਗੇ ਵੇਖੋ ਜੀ ਮਰਦਾ ਪਿਆ ਵੀ ਹੱਸਦਾ ਹੈ। ਸੋ ਮੈਂ ਆਪਣੇ ਮੂੰਹ ਫਿਰ ਮਰਨ ਮਹਿਰਾਂਦ ਵਾਲਾ ਬਣਾ ਲਿਆ ਤੇ ਧੰਨ ਚਲੀ ਗਈ। ਡਾਕਟਰ ਨਰਾਇਣ ਸਿੰਘ ਆ ਗਿਆ। ਉਸਨੇ ਚੁਬਾਰੇ ਦੇ ਬੂਹੇ ਖੁਲਵਾ ਦਿੱਤੇ ਅਤੇ ਕਈਆਂ ਦਿਨਾਂ ਦੇ ਤਿਹਾਏ ਨੂੰ ਰੱਜ ਕੇ ਪਾਣੀ ਪਿਲਵਾਇਆ। ਉਸ ਦਿਨ ਤੋਂ ਮੈਂ ਵੱਲ ਹੋਣ ਲੱਗ ਪਿਆ ਤੇ ਕੁਝ ਦਿਨਾਂ ਬਾਅਦ ਨੌ ਬਰ ਨੌ ਹੋ ਕੇ ਰਾਵਲਪਿੰਡੀ ਪਰਤ ਗਿਆ। ਜਵਾਨੀ ਦੇ ਪਿਆਰ ਦਾ ਆਸਰਾ ਸਰੀਰਕ ਰੁਚੀਆਂ ਸਨ। ਮੈਂ ਹਰ ਗੱਲ ਆਪਣੀ ਵਹੁਟੀ ਦੇ ਸਿਰ ਤੇ ਛੱਡ ਦਿੰਦਾ ਸਾਂ। ਕਿਸੇ ਦੇ ਮਾਤਮ ਤੇ ਜਾਣਾ ਹੋਵੇ ਤਾਂ ਉਹ ਜਾਂਦੀ। ਮੈਂ ਸੁੱਖ ਦੇ ਮੌਕੇ ਆਪਣੇ ਚਾਰਜ ਵਿੱਚ ਲਏ ਹੋਏ ਸਨ, ਇਸੇ ਲਈ ਆਪਣੇ ਆਪ ਨੂੰ ਵਿਆਹ ਸਿੰਘ ਅਤੇ ਉਸ ਨੂੰ ਮਕਾਨ ਕੌਰ ਕਹਿੰਦਾ ਹੁੰਦਾ ਸਾਂ। ਹੁਣ ਤਾਂ ਦੋਵੇਂ ਤਰ੍ਹਾਂ ਦੇ ਫਰਜ਼ ਉਸ ਨੂੰ ਨਿਭਾਉਣੇ ਪੈਂਦੇ ਹਨ। ਉਸ ਵਕਤ ਸਾਡੇ ਨਿੱਤ ਕਰਮ ਇਹ ਸਨ। ਧੰਨ ਕੌਰ ਨੇ ਚਾਰ ਵਜੇ ਸਵੇਰੇ ਉੱਠ ਕੇ ਮੈਨੂੰ ਨਹਾਉਣ ਲਈ ਪਾਣੀ ਤੱਤਾ ਕਰਨਾ, ਪਾਠ ਉਸਨੇ ਆਪਣੇ ਤੌਰ ਤੇ ਕਰਨਾ, ਮੈਂ ਆਪਣੇ ਤੌਰ ਤੇ। ਧਰਮ ਕਰਮ ਇਕੱਠਾ ਕਰਨ ਤੋਂ ਸੰਗਦੇ ਸਾਂ। ਫਿਰ ਉਹ ਮੈਨੂੰ ਕੁਝ ਖੁਆ ਪਿਆ ਕਾਲਜ ਤੋਰਦੀ, ਮੇਰੀਆਂ ਕਿਤਾਬਾਂ ਚੁੱਕ ਕੇ ਬੂਹੇ ਤੱਕ ਛੱਡਣ ਆਉਂਦੀ ਅਤੇ ਮੈਨੂੰ ਹੱਸ ਕੇ ਪਿਆਰ ਨਾਲ ਵਿਦਾ ਕਰਦੀ। ਸ਼ਾਮ ਨੂੰ ਜਦ ਮੈਂ ਘਰ ਪਰਤਦਾ ਤਾਂ ਦੂਰੋਂ ਹੀ ਗਲੀ 'ਚ ਆਵਾਜ਼ਾਂ ਮਾਰਦਾ ਆਉਂਦਾ, ਧੰਨ ਧੰਨ। ਉਹ ਮੇਰੀਆਂ ਕਿਤਾਬਾਂ ਫੜ ਕੇ ਅੰਦਰ ਲੈ ਜਾਂਦੀ। ਲੋਕੀ ਹੱਸਦੇ ਤੇ ਕਹਿੰਦੇ, ਆ ਗਏ ਜੇ ਧੰਨ ਧੰਨ ਵਾਲੇ।
ਬੱਚੇ ਵੀ ਆਪਣੀ ਮਾਂ ਨੂੰ ਧੰਨ ਕਰਕੇ ਹੀ ਪੁਕਾਰਦੇ। ਬੱਚਿਆਂ ਨਾਲ ਵੀ ਅਸੀਂ ਸਾਥੀ ਹੋ ਕੇ ਵਰਤਦੇ। ਹੁਣ ਧੰਨ ਕਦੀ-ਕਦੀ ਬਜ਼ੁਰਗੀ ਵਿੱਚ ਆ ਕੇ ਕਿਸੇ ਬੱਚੇ ਨੂੰ ਕਾਕਾ ਜਾਂ ਕਾਕੀ ਕਹਿ ਕੇ ਬੁਲਾ ਲੈਂਦੀ ਹੈ, ਪਰ ਮੈਂ ਹਜੇ ਵੀ ਉਸ ਬਜ਼ੁਰਗੀ ਤੱਕ ਨਹੀਂ ਪੁੱਜਿਆ ਕਿ ਮੈਂ ਕਿਸੇ ਨੂੰ ਮਿੰਨਾ, ਬੱਚੂ ਜਾਂ ਬੱਚੀ ਕਰਕੇ ਬੁਲਾਵਾਂ। ਰੋਟੀ ਸਾਰਾ ਟੱਬਰ ਇਕੱਠੇ ਰਲ ਕੇ ਇੱਕ ਮੰਜੇ 'ਤੇ ਬਹਿ ਜਾਂਦੇ ਤੇ ਕਹਿੰਦੇ, ਆਓ ਇਸ ਸੋਗੀ ਮੰਜੀ 'ਤੇ ਰਲ ਕੇ ਰੋਟੀ ਰੋਈਏ, ਰਲ ਕੇ ਰੋਈਏ। ਰੋਣ ਵਾਲੇ ਬੱਚੇ ਨਾਲ ਬਹਿ ਕੇ ਸਾਰੇ ਅੜੂਕਾਂ ਛੱਡਦੇ। ਇਉਂ ਕਰਨ ਨਾਲ ਉਹ ਰੀਂ ਰੀਂ ਛੱਡ ਕੇ ਹੱਸ ਪੈਂਦਾ। ਜਿਉਂ-ਜਿਉਂ ਉਮਰ ਵੱਧਦੀ ਗਈ, ਤਿਉਂ-ਤਿਉਂ ਸਾਡਾ ਘਰੋਗੀ ਪਿਆਰ ਵੀ ਡੂੰਘਾ ਤੇ ਨਿੱਖਰਵਾਂ ਹੁੰਦਾ ਗਿਆ। ਅਸੀਂ ਸਰਦੀਆਂ ਵਿੱਚ ਪੰਜ ਵਜੇ ਅਤੇ ਗਰਮੀਆਂ ਵਿੱਚ ਚਾਰ ਵਜੇ ਉੱਠਦੇ। ਨਹਾਉਣ ਤੋਂ ਪਹਿਲਾਂ ਧੰਨ ਕੌਰ ਮੈਨੂੰ ਸੁਖਮਨੀ ਸਾਹਿਬ ਅਤੇ ਜਪੁਜੀ ਦਾ ਪਾਠ ਸੁਣਾਉਂਦੀ। ਉਸ ਦੀ ਅਰਦਾਸ ਸੁਣਨ ਵਿੱਚ ਮੈਨੂੰ ਬਹੁਤ ਸਵਾਦ ਆਉਂਦਾ ਸੀ, ਖਾਸ ਕਰਕੇ ਜਦ ਉਹ ਕਹਿੰਦੀ, ਹੇ ਵਾਹਿਗੁਰੂ, ਦੇਸ ਪਰਦੇਸ ਵਿੱਚ ਬੱਚਿਆਂ ਦੀ ਸਹਾਇਤਾ ਕਰਨੀ, ਉਹਨਾਂ ਨੂੰ ਧਰਮ ਕਰਮ ਵਿੱਚ ਪੱਕਿਆ ਰੱਖਣਾ। ਮੈਂ ਸੱਚ ਕਹਿੰਦਾ ਹਾਂ, ਜਿਤਨੀ ਆਤਮਿਕ ਸਾਂਝ ਦੰਪਤੀ ਦੇ ਪਿਆਰ ਨੂੰ ਵਧਾਉਂਦੀ ਹੈ, ਉਤਨੀ ਕੋਈ ਹੋਰ ਚੀਜ਼ ਨਹੀਂ ਵਧਾਉਂਦੀ। ਜਵਾਨੀ ਵਿੱਚ ਵੀ ਸੇਵਾ ਹੁੰਦੀ ਸੀ, ਪਰ ਜੋ ਨਿੱਘ ਅਤੇ ਇੱਕਮਿਕਤਾ ਸੱਠ ਵਰ੍ਹੇ ਦੇ ਕੋਲ ਕਾਲ ਜਾ ਕੇ ਮਿਲੀ, ਉਸ ਦੇ ਨਾਲ ਦੀ ਅੱਗੇ ਕਦੇ ਨਹੀਂ ਸੀ ਵੇਖੀ। ਅੱਧੀ ਰਾਤੀ ਕਿਧਰੇ ਮੇਰੀ ਪਿੱਠ ਤੋਂ ਪੱਲਾ ਲਹਿ ਜਾਣ ਨਾਲ ਬੇਆਰਾਮੀ ਜਿਹੀ ਹੁੰਦੀ ਤਾਂ ਧੰਨ ਕੌਰ ਦੀ ਜਾਗ ਖੁੱਲ੍ਹ ਜਾਂਦੀ ਅਤੇ ਉੱਠ ਕੇ ਮਲਕੜੇ ਜਿਹੇ ਕੰਬਲ ਜਾਂ ਰਜਾਈ ਮੇਰੇ ਉੱਤੇ ਦੇ ਦਿੰਦੀ। ਉਸ ਦੀ ਆਵਾਜ਼ ਤਾਂ ਅੱਗੇ ਵੀ ਬਹੁਤ ਠਰਮੇ ਤੇ ਪਿਆਰ ਵਾਲੀ ਹੁੰਦੀ ਸੀ, ਪਰ ਹੁਣ ਬੁਢੇਪੇ ਵਿੱਚ ਆ ਕੇ ਉਸ ਵਿੱਚ ਇੱਕ ਅਨੋਖੀ ਲਚਕ, ਇੱਕ ਮਿੱਠੀ ਤੇ ਕੋਮਲ ਲਿਲਕ ਜਿਹੀ ਪੈਦਾ ਹੋ ਗਈ, ਜੋ ਦੁਖੀ ਤੋਂ ਦੁਖੀ ਹਾਲਤ ਵਿੱਚ ਦਿਲ ਨੂੰ ਟਿਕਾਣੇ ਰੱਖਦੀ ਅਤੇ ਰੂਹ ਨੂੰ ਸ਼ਾਂਤੀ ਦਿੰਦੀ ਹੈ। ਇਸਤਰੀ ਸੁਖਾਲੇ ਦਿਨਾਂ ਵਿੱਚ ਅਬਲਾ ਬਣ ਕੇ ਰਹਿੰਦੀ ਹੈ, ਚੱਪੇ-ਚੱਪੇ ਤੇ ਆਪਣੇ ਪਤੀ ਦਾ ਆਸਰਾ ਢੂੰਡਦੀ ਤੇ ਆਪਣੀ ਜ਼ਿੰਦਗੀ ਦਾ ਸਾਰਾ ਭਾਰ ਉਸ ਉੱਤੇ ਸੁੱਟਦੀ ਹੈ। ਪਰ ਇਸਤਰੀ ਦਾ ਅਸਲੀ ਤਰਾਣ ਮੁਸੀਬਤ ਵੇਲੇ ਜ਼ਾਹਿਰ ਹੁੰਦਾ ਹੈ। ਧੰਨ ਕੌਰ ਦਾ ਇਹ ਤਰਾਣ ਮੈਂ ਆਪਣੇ ਕੈਦ ਹੋਣ ਤੇ ਵੇਖਿਆ, ਜਿੱਥੇ ਉਹ ਅੱਗੇ ਚਾਰ ਸੌ ਰੁਪਏ ਜਿੱਥੇ ਉਹ ਅੱਗੇ ਚਾਰ ਸੌ ਰੁਪਏ ਵਿੱਚ ਮਹੀਨਾ ਲੰਘਾਉਂਦੀ ਸੀ, ਹੁਣ ਅਚਾਨਕ ਤਨਖਾਹ ਦੇ ਬੰਦ ਹੋ ਜਾਣ ਨਾਲ ਕੇਵਲ ਬਵੰਜਾ ਰੁਪਇਆਂ ਵਿੱਚ ਘਰ ਦਾ ਸਾਰਾ ਖਰਚ ਪੂਰਾ ਕਰਨ ਲੱਗੀ। ਫਿਰ ਵੀ ਜਦ ਪੁੱਛੋ, ਇਹ ਕਹਿੰਦੀ, ਖਰਚ ਬਹੁਤ ਸੋਹਣੀ ਤਰ੍ਹਾਂ ਚੱਲ ਰਿਹਾ ਹੈ, ਕਿਸੇ ਗੱਲ ਦੀ ਥੁੜ ਨਹੀਂ। ਧੰਨ ਕੌਰ ਸੱਚਮੁੱਚ ਮੇਰੀ ਜ਼ਮੀਰ ਹੈ, ਮੇਰੀ ਧਰਮ ਪਤਨੀ, ਅਰਥਾਤ ਮੇਰੇ ਧਰਮ ਦੀ ਰੱਖਿਅਕ ਹੈ। ਉਸ ਦੇ ਅੰਦਰ ਇੱਕ ਟਿਕਾਊ ਹੈ ਜੋ ਕਿਸੇ ਕਿਸੇ ਨੂੰ ਲੰਮੀਆਂ ਸਾਧਨਾ ਕਰਕੇ ਮਿਲਦਾ ਹੈ। ਪਿਛਲੇ ਚਾਲੀਆਂ ਵਰ੍ਹਿਆਂ ਵਿੱਚ ਮੈਂ ਉਸ ਨੂੰ ਕਦੀ ਕਿਸੇ ਨਾਲ ਲੜਦਿਆਂ ਝਗੜਦਿਆਂ ਨਹੀਂ ਵੇਖਿਆ। ਖਾਲਸਾ ਕਾਲਜ ਵਿੱਚ ਸਭ ਪ੍ਰੋਫੈਸਰਾਂ ਦੇ ਕੁਆਟਰਾਂ ਦਾ ਵਿਚਲਾ ਬੂਹਾ ਵੱਜਿਆ ਰਹਿੰਦਾ ਸੀ। ਇੱਕ ਪ੍ਰੋਫੈਸਰ ਹਰਬੰਸ ਸਿੰਘ ਅਤੇ ਸਾਡੇ ਵਿਚਕਾਰ ਵਾਲਾ ਬੂਹਾ ਸਦਾ ਖੁੱਲ੍ਹਿਆ ਰਹਿੰਦਾ। ਸਾਡੇ ਘਰ ਮੇਲੀ ਗੇਲੀ ਚੋਖੇ ਆਉਂਦੇ ਸਨ। ਇਸ ਨਾਲ ਖਾਣ ਖੁਆਣ ਦਾ ਖਰਚ ਬਹੁਤ ਵੱਧ ਜਾਂਦਾ, ਪਰ ਮੇਲ ਮਿਲਾਪ ਦੀ ਖੁਸ਼ੀ ਵੀ ਅਟੁੱਟ ਹੀ ਰਹਿੰਦੀ। ਧੰਨ ਕੌਰ ਕਿਹਾ ਕਰਦੀ ਸੀ ਕਿ ਘਰ ਵਾਲਿਆਂ ਦੀ ਚੰਗਿਆਈ ਉਸ ਸਲੂਕ ਤੋਂ ਪਛਾਣੀ ਜਾਂਦੀ ਹੈ ਜੋ ਉਹ ਆਪਣੇ ਨੌਕਰ ਨਾਲ ਕਰਦੇ ਹਨ। ਪਹਿਲਾਂ ਪਹਿਲ ਸਾਡੇ ਨੌਕਰ ਛੇਤੀ ਬਦਲਦੇ ਰਹਿੰਦੇ ਸਨ, ਕਿਉਂਕਿ ਨੌਕਰ ਰੱਖਣ ਦੀ ਜਾਂਚ ਹਜੇ ਪੂਰੀ ਤਰ੍ਹਾਂ ਨਹੀਂ ਸੀ ਆਈ। ਜਦ ਜਾਂਚ ਆਈ ਤਾਂ ਇਹੋ ਆਈ ਕਿ ਨੌਕਰਾਂ ਨਾਲ ਉਹ ਸਲੂਕ ਕਰਨਾ ਚਾਹੀਦਾ ਹੈ ਜੋ ਆਪਣੇ ਬੱਚਿਆਂ ਨਾਲ ਕਰੀਦਾ ਹੈ। ਹੁਣ ਵਸੇ ਵਸੈ ਨੌਕਰ ਸਾਡੇ ਘਰ ਸਾਨੂੰ ਛੱਡ ਕੇ ਨਹੀਂ ਜਾਂਦਾ। ਜਦ ਬੰਬਈ ਸਾਂ ਤਾਂ ਸਾਡੇ ਨੌਕਰ ਧਨੀ ਰਾਮ ਨੂੰ ਹਫ਼ਤੇ ਵਿੱਚ ਇੱਕ ਵਾਰ ਸਿਨੇਮਾ ਵੇਖਣ ਦੀ ਖੁੱਲ੍ਹ ਸੀ। ਉਸ ਨੇ ਉਸ ਮੌਕੇ ਲਈ ਖਾਸ ਟੋਪੀ, ਖਾਸ ਐਨਕ ਤੇ ਸੂਟ ਰੱਖਿਆ ਹੋਇਆ ਸੀ। ਜਦ ਬਿਮਾਰ ਹੋ ਜਾਵੇ ਤਾਂ ਉਸ ਦੀ ਚੰਗੀ ਟਹਿਲ ਸੇਵਾ ਹੁੰਦੀ।
ਉਹ ਬਹੁਤ ਬਿਮਾਰ ਹੋ ਗਿਆ। ਅਸੀਂ ਉਸ ਨੂੰ ਘਰ ਜਾਣ ਲਈ ਕਹੀਏ ਤਾਂ ਉਸ ਦਾ ਜੀਅ ਸਾਥੋਂ ਨਿਖੜਨ ਤੇ ਨਾ ਕਰੇ। ਅੰਤ ਉਹ ਰੋਂਦਾ ਧੋਂਦਾ ਗੱਡੀ ਤੇ ਚਾੜ੍ਹ ਹੀ ਦਿੱਤਾ। ਅੱਜ ਕੱਲ੍ਹ ਸਾਡੇ ਪਾਸ ਭਾਈ ਇੰਦਰ ਸਿੰਘ ਨੌਕਰ ਹੈ, ਜਿਸ ਨੂੰ ਸਾਰੇ ਭਾਈ ਜੀ ਕਰਕੇ ਬੁਲਾਉਂਦੇ ਹਨ। ਉਹ ਵੀ ਘਰ ਦੇ ਬੰਦਿਆਂ ਵਾਂਗਰ ਸਾਫ਼ ਸੁਥਰਾ ਰਹਿੰਦਾ ਅਤੇ ਆਪਣੀ ਕਦਰ ਆਪ ਕਰਦਾ ਤੇ ਸਾਥੋਂ ਕਰਾਉਂਦਾ ਹੈ। ਉਹ ਸਾਡਾ ਮਾਣ ਕਰਦਾ ਹੈ ਤੇ ਅਸੀਂ ਉਸ ਦਾ ਮਾਣ ਰੱਖਦੇ ਹਾਂ। ਬੱਚੇ ਸਾਰੇ ਚੰਗੇ ਸੁਧਰੇ ਹੋਏ ਮਿਲੇ ਹਨ। ਵੱਡਾ ਲੜਕਾ ਇੰਦਰਜੀਤ ਸਿੰਘ ਇੱਕ ਲਾਇਕ ਇੰਜੀਨੀਅਰ ਹੈ, ਜੋ ਸੱਚ ਤੇ ਚੱਲਦਾ ਹੈ ਅਤੇ ਭੁੱਲ ਕੇ ਵੀ ਕੋਈ ਅਯੋਗ ਸਾਧਨ ਨਹੀਂ ਵਰਤਦਾ। ਅੱਜ ਕੱਲ੍ਹ ਉਹ ਕੈਨੇਡਾ ਵਿੱਚ ਹੈ। ਸੁਰਜੀਤ ਸਿੰਘ ਵੀ ਕੈਮੀਕਲ ਇੰਜੀਨੀਅਰ ਹੈ, ਪਰ ਆਜ਼ਾਦ ਤਬੀਅਤ ਹੋਣ ਕਰਕੇ ਨੌਕਰੀ ਕਰਨੀ ਪਸੰਦ ਨਹੀਂ ਕਰਦਾ। ਅੱਜ ਕੱਲ੍ਹ ਉਹ ਰੰਗੂਨ ਵਿੱਚ ਬਰਮਾ ਸਰਕਾਰ ਦਾ ਸਲਾਹਕਾਰ ਹੈ। ਸਭ ਤੋਂ ਛੋਟਾ ਲੜਕਾ ਪਰਮਜੀਤ ਸਿੰਘ ਹਜੇ ਵਲਾਇਤ ਵਿੱਚ ਪੜ੍ਹਦਾ ਹੈ। ਇੰਦਰ ਕੌਰ ਸਭ ਤੋਂ ਵਧੀਕ ਧਰਮੀ, ਜੋ ਮੇਰੀ ਬਿਮਾਰੀ ਵੇਲੇ ਮੈਨੂੰ ਪਾਠ ਸੁਣਾਉਂਦੀ ਅਤੇ ਅਰਦਾਸਾਂ ਕਰਦੀ, ਵਾਹਿਗੁਰੂ ਜੀ ਮੇਰੇ ਪਾਪਾ ਜੀ ਨੂੰ ਵੱਲ ਰੱਖਿਆ ਕਰੋ, ਦੁੱਖ ਵਿੱਚ ਅੰਗ ਸੰਗ ਹੋ ਕੇ ਸਹਾਈ ਹੋਵੋ। ਅਮਰ ਕੌਰ ਵੀ ਚੌਖੀ ਧਰਮੀ ਹੈ। ਉਹ ਪ੍ਰੇਮ ਸਿੰਘ ਪ੍ਰੇਮ ਨਾਲ ਵਿਆਹੀ ਹੋਈ ਹੈ। ਜਦ ਉਹ ਪਿੱਛੇ ਜਿਹੇ ਕਾਂਗਰਸ ਟਿਕਟ ਤੇ ਚੋਣ ਲੜ ਰਿਹਾ ਸੀ ਤਾਂ ਅਮਰ ਉਸ ਦੀ ਕਾਮਯਾਬੀ ਲਈ ਸੁਖਮਨੀ ਸਾਹਿਬ ਦਾ ਪਾਠ ਤੇ ਅਰਦਾਸਾਂ ਕਰਦੀ ਰਹਿੰਦੀ। ਉਹ ਬਾਣੀ ਦਾ ਪਾਠ ਕਦੇ ਨਹੀਂ ਖੁਸਾਉਂਦੀ। ਜਦ ਉਹ ਨਿੱਕੀ ਜਿਹੀ ਸੀ ਤੇ ਉਸ ਦੀ ਵੱਡੀ ਭੈਣ ਕਿਸ਼ਨ ਕੌਰ ਬੀਏ ਦਾ ਇਮਤਿਹਾਨ ਦੇਣ ਚੱਲੀ ਤਾਂ ਕਿਸੇ ਨੇ ਮੈਨੂੰ ਅਰਦਾਸ ਕਰਨ ਲਈ ਕਿਹਾ। ਮੈਂ ਆਖਿਆ, ਅਸੀਂ ਲੋਕ ਲੰਮੀਆਂ ਲੰਮੀਆਂ ਬਣਾਉਟੀ ਅਰਦਾਸਾਂ ਕਰਦੇ ਹਾਂ, ਕਿਸੇ ਛੋਟੇ ਬੱਚੇ ਪਾਸੋਂ ਕਰਾਈਏ ਜੋ ਸਰਲ ਹਿਰਦੇ ਨਾਲ ਰੱਬ ਪਾਸੋਂ ਆਪਣੀ ਮੰਗ ਰੱਖੇ। ਸੋ ਅਮਰ ਕੌਰ ਨੇ ਅੱਧ ਪਚੱਧੇ ਹੱਥ ਜੋੜ ਕੇ ਹੋਠਾਂ ਤੇ ਜੀਭ ਫੇਰਦਿਆਂ ਕਿਹਾ, ਹੇ ਵਾਹਿਗੁਰੂ, ਸਾਡੀ ਕਿਸ਼ਨ ਨੂੰ ਪਾਸ ਕਰ ਦੇਣਾ। ਸਾਨੂੰ ਜਵਾਈ ਵੀ ਬਹੁਤ ਸੁਲੱਖਣੇ, ਹਿੱਤੂ ਤੇ ਅੰਗਪਾਲ ਮਿਲੇ ਹਨ। ਕਨ੍ਹਈਆ ਸਿੰਘ, ਜਿਸ ਨਾਲ ਕਿਸ਼ਨ ਕੌਰ ਵਿਆਹੀ ਹੈ, ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਪੜ੍ਹਦਾ ਮਿਲ ਗਿਆ ਸੀ। ਮੈਂ ਤਾਂ ਉਸ ਦੀ ਕਵਿਤਾ ਹੀ ਸੁਣੀ ਸੀ, ਭਾਵੇਂ ਅੱਖੀਆਂ ਤੋਂ ਓਹਲੇ ਪਏ ਹੋਵੇ ਐਪਰ ਦਿਲ ਕੋਲੋਂ ਕਿਵੇਂ ਨੱਸ ਵੇਸੋਂ। ਘਰ ਗਰੀਬ ਸੀ ਪਰ ਚੰਗਾ ਗੁਰਮੁਖ ਤੇ ਦੇਸ਼ ਦਰਦੀ। ਲੜਕੇ ਦਾ ਭਰਾ ਵੀ ਉੱਘਾ ਦੇਸ਼ ਸੇਵਕ ਗਿਆਨੀ ਗੁਰਮੁਖ ਸਿੰਘ ਮੁਸਾਫਰ ਸੀ। ਪਿੱਛੋਂ ਜਾ ਕੇ ਕਨ੍ਹਈਆ ਸਿੰਘ ਆਪਣੇ ਕੰਮ ਵਿੱਚ ਵੀ ਬਹੁਤ ਹੁਸ਼ਿਆਰ ਤੇ ਕਮਾਊ ਨਿਕਲਿਆ। ਇਹ ਸਾਡੇ ਚੰਗੇ ਭਾਗ ਹਨ, ਉਹ ਜਿੱਥੇ ਸਾਡਾ ਪਸੀਨਾ ਡੁੱਲੇ ਉੱਥੇ ਆਪਣਾ ਲਹੂ ਡੋਲ੍ਹਣ ਲਈ ਤਿਆਰ ਰਹਿੰਦਾ ਹੈ। ਪ੍ਰੇਮ ਸਿੰਘ ਪ੍ਰੇਮ ਵੀ ਸਿਆਣਾ ਅਤੇ ਕੌਮੀ ਦਰਦ ਵਾਲਾ ਹੈ। ਇੰਦਰ ਕੌਰ ਦਾ ਵਿਆਹ ਮੋਹਨ ਸਿੰਘ ਨਾਲ ਹੋਇਆ, ਜੋ ਹਵਾਈ ਮਹਿਕਮੇ ਵਿੱਚ ਸਕੁਆਡਰਨ ਲੀਡਰ ਹੈ। ਉਹ ਚੰਗਾ ਸੋਹਣਾ, ਆਪਣੇ ਕੰਮ ਵਿੱਚ ਲਾਇਕ ਅਤੇ ਪਿਆਰ ਵਾਲਾ ਬੰਦਾ ਹੈ। ਸਭ ਤੋਂ ਪਿਆਰੀ ਚੀਜ਼ ਮਨਜੀਤ ਕੌਰ ਸੀ। ਉਹ ਚੌਵੀ ਵਰ੍ਹੇ ਦੀ ਸੀ। ਉਸਨੇ ਸੰਗੀਤ ਵਿੱਦਿਆ ਲੈ ਕੇ ਬੀ ਏ ਪਾਸ ਕੀਤੀ ਸੀ। ਉਸ ਦਾ ਵਿਆਹ ਹੋਣ ਵਾਲਾ ਸੀ। ਉਹ ਮੇਰੀ ਖੂਨ ਦੇ ਦਬਾਉ ਵਾਲੀ ਬਿਮਾਰੀ ਵਿੱਚ ਰਾਤ ਦਿਨ ਇੱਕ ਕਰਕੇ ਸੇਵਾ ਕਰਦੀ ਰਹੀ। ਮੈਂ ਦੋ ਮਹੀਨੇ ਲਗਾਤਾਰ ਮੰਜੇ ਤੇ ਪਿਆ ਰਿਹਾ। ਇਸ ਮੁੱਦੇ ਵਿੱਚ ਉਸਨੇ ਮੇਰਾ ਦਿਲ ਭੁਲਾਉਣ ਲਈ ਕਈ ਔੜ-ਪੌੜ ਕੀਤੇ। ਕਦੀ ਮੇਰੇ ਸਿਰਹਾਣੇ ਕਵੀ ਦਰਬਾਰ ਲਾ ਕੇ ਗਿਆਨੀ ਗੁਰਦਿੱਤ ਸਿੰਘ ਜੀ ਕੋਲੋਂ ਨਵੀਂ ਤੋਂ ਨਵੀਂ ਕਵਿਤਾ ਜਾਂ ਕਹਾਣੀ ਪੜ੍ਹਾਈ ਜਾਂਦੀ। ਕਦੀ ਦਰਸ਼ਨ ਸਿੰਘ ਅਵਾਰਾ ਜਾ ਕੇ ਆਪਣੇ ਜੌਹਰ ਦਿਖਾਉਂਦਾ। ਮਨਜੀਤ ਸਵੇਰੇ ਉੱਠ ਕੇ ਮੇਰੇ ਗਿੱਟੇ ਤੇ ਤੇਲ ਮਲਦੀ ਅਤੇ ਨਾਲ-ਨਾਲ ਪਾਠ ਸੁਣਾਉਂਦੀ। ਰਾਤ ਨੂੰ ਸਿਰ ਵਿੱਚ ਤੇਲ ਝੱਸਦਿਆਂ ਕੀਰਤਨ ਸੋਹਿਲੇ ਦਾ ਪਾਠ ਹੁੰਦਾ। ਕਦੀ ਸਾਡੇ ਵਿਹੜੇ ਵਿੱਚ ਡਰਾਮੇ ਰਚਾਏ ਜਾਂਦੇ, ਜਿਨ੍ਹਾਂ ਵਿੱਚ ਮਨਜੀਤ ਆਪ ਵੀ ਹਿੱਸਾ ਲੈਂਦੀ। ਦੋ ਅੰਨ੍ਹੇ ਵਿੱਚ ਮਨਜੀਤ ਨੇ ਪੇਂਡੂ ਕੁੜੀ ਦੀਪੀ ਦਾ ਪਾਰਟ ਲਿਆ ਸੀ, ਜਿਸ ਨੇ ਸਿਰ ਤੇ ਜੁੱਤੀ ਅਤੇ ਹੱਥ ਵਿੱਚ ਭੁਕਾਨੇ ਚੁੱਕੇ ਹੋਏ ਸਨ। ਇਸ ਰੂਪ ਵਿੱਚ ਉਸ ਦੀ ਫੋਟੋ ਖਿਚਵਾਈ ਹੋਈ ਮੇਰੇ ਪਾਸ ਹੈ।
ਜਿੱਥੇ ਉਹ ਮੇਰੇ ਸਰੀਰ ਦੀ ਸੰਭਾਲ ਕਰਦੀ ਸੀ, ਉੱਥੇ ਉਹ ਮੇਰੇ ਦਿਲ ਤੇ ਦਿਮਾਗ ਦੀ ਵੀ ਰੱਖਿਆ ਕਰਦੀ ਸੀ। ਜਦ ਮੈਂ ਕਿਸੇ ਮੰਦੇ ਪੁਰਸ਼ ਦੀਆਂ ਬੁਰਾਈਆਂ ਚੇਤੇ ਕਰਕੇ ਕਲੇਸ਼ ਵਾਲੀਆਂ ਗੱਲਾਂ ਕਰਦਾ ਤਾਂ ਉਹ ਮੈਨੂੰ ਇਹ ਕਹਿ ਕੇ ਰੋਕ ਦਿੰਦੀ, ਨਾ ਪਾਪਾ, ਇਹੋ ਜਿਹੀਆਂ ਗੱਲਾਂ ਮਨ ਨੂੰ ਖਰਾਬ ਕਰਦੀਆਂ ਅਤੇ ਸਰੀਰ ਦਾ ਲਹੂ ਸੁਕਾਉਂਦੀਆਂ ਹਨ, ਕੋਈ ਖੁਸ਼ੀ ਦੀਆਂ ਗੱਲਾਂ ਕਰੋ। ਲਗਾਤਾਰ ਸੇਵਾ ਕਰਦਿਆਂ ਮਨਜੀਤ ਬਿਮਾਰ ਪੈ ਗਈ। ਬਿਮਾਰੀ ਮਾਮੂਲੀ ਪੇਚਸ ਦੀ ਸੀ, ਪਰ ਵੱਧਦੀ ਵੱਧਦੀ ਖੂਨੀ ਪੇਚਸ ਬਣ ਗਈ। ਇਸ ਲਈ ਉਸ ਨੂੰ ਲੇਡੀ ਡਫਰਨ ਹਸਪਤਾਲ ਵਿੱਚ ਪਾਉਣਾ ਪਿਆ। ਉੱਥੇ ਡਾਕਟਰਾਂ ਵੱਲੋਂ, ਖਾਸ ਕਰਕੇ ਮਿਸਿਜ਼ ਨਾਇਰ ਵੱਲੋਂ ਬਹੁਤ ਸੇਵਾ ਹੋਈ, ਬਹੁਤ ਇਲਾਜ ਹੋਏ, ਪਰ ਉਸ ਦੀ ਵਧੀ ਹੋਈ ਨਹੀਂ ਸੀ। ਇਸ ਲਈ ਉਹ ਸਤਾਈ ਦਿਨ ਵਿੱਚ ਮਰਨ ਕਿਨਾਰੇ ਹੋ ਗਈ। ਉਸ ਨੂੰ ਮੈਂ ਕਿਹਾ ਸੀ ਕਿ ਦਿਲ ਪੱਕਾ ਰੱਖੀਂ, ਫਿਰ ਕੁਝ ਨਹੀਂ ਹੋਏਗਾ। ਉਸਨੇ ਤੋੜ ਤੱਕ ਦਿਲ ਪੱਕਾ ਰੱਖਿਆ। ਦੋ ਦੋ ਤਿੰਨ ਤਿੰਨ ਘੰਟੇ ਪਿੱਛੋਂ ਪੈਨਸਲੀਨ ਦਾ ਟੀਕਾ ਲੱਗਦਾ ਸੀ, ਪਰ ਉਸ ਕਦੇ ਸੀ ਤੱਕ ਨਾ ਕੀਤੀ। ਉੱਨੀ ਅਪ੍ਰੈਲ ਉੱਨੀ ਸੌ ਪੰਜਾਹ ਦੀ ਸ਼ਾਮ ਦੇ ਛੇ ਵਜੇ ਖਬਰ ਮਿਲੀ ਕਿ ਮਨਜੀਤ ਦੀ ਹਾਲਤ ਠੀਕ ਨਹੀਂ। ਮੈਂ ਹਸਪਤਾਲ ਗਿਆ। ਅੱਗੇ ਸਭ ਉਦਾਸ ਖਲੋਤੇ ਸਨ। ਡਾਕਟਰ ਨਾਇਰ ਨੇ ਕਿਹਾ ਕਿ ਹੁਣ ਲੜਕੀ ਨੂੰ ਨਾ ਹਿਲਾਓ, ਉਸ ਦੀ ਨਬਜ਼ ਬੰਦ ਹੈ ਅਤੇ ਸੁਆਸ ਪਰਤਣ ਦੀ ਕੋਈ ਆਸ ਨਹੀਂ। ਮੈਂ ਕਿਹਾ, ਮੈਂ ਗੱਲਾਂ ਕਰਨੀਆਂ ਹਨ। ਮੈਂ ਮਨਜੀਤ ਦੇ ਸਿਰਹਾਣੇ ਕੋਲ ਜਾ ਕੇ ਆਵਾਜ਼ ਮਾਰੀ। ਉਹ ਚੇਤਨ ਹੋ ਗਈ ਅਤੇ ਸਵਾ ਛੇ ਤੋਂ ਲੈ ਕੇ ਨੌ ਵੱਜ ਕੇ ਤੇਈ ਮਿੰਟ ਤੱਕ ਮੇਰੇ ਨਾਲ ਗੱਲਾਂ ਕਰਦੀ ਰਹੀ। ਉਹ ਗੱਲਾਂ ਅਨੋਖੀਆਂ ਸਨ, ਉਹ ਕਦੇ ਨਹੀਂ ਭੁੱਲ ਸਕਦੀਆਂ। ਪਹਿਲਾਂ ਉਸ ਦਾ ਤਰਲਾ ਸੀ ਕਿ ਕਿਸੇ ਤਰ੍ਹਾਂ ਬਚ ਜਾਵਾਂ। ਉਹ ਕਹਿੰਦੀ, ਪਾਪਾ ਜੀ ਮੈਨੂੰ ਬਚਾ ਲਓ, ਮੈਂ ਨਹੀਂ ਜਾਣਾ ਚਾਹੁੰਦੀ, ਮੈਨੂੰ ਕੋਈ ਦਵਾਈ ਦਿਓ, ਮੈਂ ਕੌੜੀ ਤੋਂ ਕੌੜੀ ਦਵਾਈ ਖਾ ਲਵਾਂਗੀ, ਕੋਈ ਟੀਕਾ ਲਾਓ, ਕੋਈ ਇਲਾਜ ਕਰੋ, ਕਿ ਮੇਰੇ ਵਾਸਤੇ ਕੋਈ ਇਲਾਜ ਨਹੀਂ ਹੈ? ਮੈਂ, ਹਾਂ, ਹੁਣ ਵਾਹਿਗੁਰੂ ਹੀ ਰੱਖੇ, ਇਲਾਜ ਕੋਈ ਨਹੀਂ। ਮਾਨਾ, ਤਾਂ ਫਿਰ ਮੈਂ ਮਰ ਜਾਣਾ ਹੈ? ਕਿ ਮੌਤ ਇਸ ਨੂੰ ਕਹਿੰਦੇ ਹਨ? ਕੀ ਮੈਨੂੰ ਹਜੇ ਘਰ ਲੈ ਜਾਓਗੇ? ਅੱਜ ਰਾਤੀ ਤਾਂ ਨਹੀਂ ਸਾੜੋਗੇ, ਕੱਲ੍ਹ ਸਾੜੋਗੇ ਨਾ? ਇਹ ਮੇਰੇ ਸੋਹਣੇ ਸੋਹਣੇ ਵਾਲ ਸੜ ਜਾਣਗੇ, ਇਹ ਗੱਲ੍ਹਾਂ, ਇਹ ਮੱਥਾ ਸੜ ਜਾਏਗਾ। ਪਾਪਾ ਜੀ ਮੈਨੂੰ ਨਾ ਜਾਣ ਦਿਓ। ਮੇਰੇ ਬਿਨਾਂ ਤੁਹਾਡੀਆਂ ਕਿਤਾਬਾਂ, ਤੁਹਾਡੇ ਕਾਗਜ਼ ਕੌਣ ਰੱਖੇਗਾ? ਤੁਹਾਡਾ ਸਿਰਹਾਣਾ ਕੌਣ ਸਾਫ਼ ਕਰੇਗਾ? ਮੇਰੇ ਬਿਨਾਂ ਤੁਸੀਂ ਰੁਲ ਜਾਓਗੇ। ਉਸ ਦੀਆਂ ਗੱਲਾਂ ਸੁਣਨ ਵਾਲੇ ਰੋ ਰਹੇ ਸਨ। ਧੰਨ ਕੌਰ ਬਾਹਰ ਵਿਹੜੇ ਵਿੱਚ ਜਾ ਬੈਠੀ ਸੀ। ਮਾਨਾ, ਅੱਛਾ ਫਿਰ ਮੈਨੂੰ ਸਾਰੇ ਮਿਲੋ। ਮੈਂ ਜਾਣਦੀ ਹਾਂ ਮੇਰੇ ਬੇਜੀ ਦੀ ਕੀ ਹਾਲਤ ਹੈ, ਪਰ ਉਸਨੂੰ ਵੀ ਤਾਂ ਮਿਲਣਾ ਹੀ ਪਏਗਾ। ਉਸਨੂੰ ਕਹੋ ਮੈਨੂੰ ਮਿਲੇ ਤਾਂ ਸਹੀ। ਧੰਨ ਆਈ। ਮਾਨਾ ਨੇ ਉਸਨੂੰ ਪਿਆਰ ਨਾਲ ਕਿਹਾ, ਮੈਨੂੰ ਇੱਥੇ ਮੱਥੇ ਤੇ ਕਿੱਸੀ ਕਰੋ। ਫਿਰ ਉਸਦੇ ਕੰਨ ਵਿੱਚ ਹੌਲੀ ਜਿਹੀ ਕਿਹਾ, ਮੇਰੇ ਕਾਗਜ਼ ਤੇ ਮੇਰੀਆਂ ਹੋਰ ਚੀਜ਼ਾਂ ਨਾਲ ਹੀ ਰੱਖ ਦੇਣੀਆਂ। ਫਿਰ ਆਪਣੀਆਂ ਭੈਣਾਂ ਕਿਸ਼ਨ, ਇੰਦਰ ਤੇ ਅਮਰ ਨੂੰ ਮਿਲੀ। ਫਿਰ ਛੋਟੇ ਭਰਾ ਪਰਮਜੀਤ ਨੂੰ ਮਿਲੀ। ਸਭ ਨੂੰ ਅੰਤਮ ਫਤਿਹ ਬੁਲਾਈ। ਸੁਖਮਨੀ ਸਾਹਿਬ ਦਾ ਜੋ ਪਾਠ ਹੋ ਰਿਹਾ ਸੀ ਉਹ ਵੀ ਸੁਣਿਆ। ਫਿਰ ਕਹਿਣ ਲੱਗੀ, ਹੁਣ ਮੇਰਾ ਕੀ ਪ੍ਰੋਗਰਾਮ ਹੈ? ਕੱਲ੍ਹ ਤੁਸੀਂ ਸਾਰੇ ਆਪਣੇ ਘਰ ਹੋਵੋਗੇ, ਪਰ ਮੈਂ ਕਿੱਥੇ ਹੋਵਾਂਗੀ? ਮੈਂ, ਤੂੰ ਆਪਣੇ ਵਾਹਿਗੁਰੂ ਪਾਸ ਹੋਵੇਂਗੀ। ਇਹ ਸੁਣ ਕੇ ਜੀਵਨ ਤੋਂ ਨਿਰਾਸ਼ ਹੋ ਗਈ ਤੇ ਮਰਨ ਲਈ ਤਿਆਰ ਹੋ ਪਈ। ਕੋਈ ਅੱਥਰੂ ਨਹੀਂ ਕੇਰਿਆ, ਕੋਈ ਤਕਲੀਫ ਮਹਿਸੂਸ ਨਹੀਂ ਕੀਤੀ, ਇੱਕ ਇਲਾਹੀ ਸ਼ਾਂਤੀ ਵਿੱਚ ਹੋ ਗਈ। ਮੈਂ, ਮਾਨਾ, ਮੈਂ ਮਹਿਸੂਸ ਕਰਦਾ ਹਾਂ ਕਿ ਤੂੰ ਵਾਹਿਗੁਰੂ ਦੀ ਹਜ਼ੂਰੀ ਵਿੱਚ ਖੜ੍ਹੀ ਹੈ ਤੇ ਉੱਥੇ ਉੱਥੋਂ ਹੋ ਕੇ ਬੋਲ ਰਹੀ ਹੈ। ਜੇ ਪੂਰੇ ਹੋਸ਼ ਵਿੱਚ ਮੇਰੀ ਗੱਲ ਸੁਣੇ ਤਾਂ ਕੁਝ ਆਖਾਂ? ਮਾਨਾ, ਹਾਂ, ਚੰਗੀ ਤਰ੍ਹਾਂ ਸੁਣ ਰਹੀ ਹਾਂ, ਕਹੋ। ਮੈਂ, ਮੈਨੂੰ ਜਾਂਦੀ ਵੇਰ ਇੱਕ ਵਰ ਦੇ ਜਾ। ਮੈਂ ਸੋਚਿਆ ਇਸ ਵੇਲੇ ਉਹ ਕੀ ਕਹੇਗੀ, ਪਰ ਉਸ ਬਹੁਤ ਠਰੰਬੇ ਨਾਲ ਮੈਨੂੰ ਕਿਹਾ, ਕਹੋ ਕੀ ਆਖਦੇ ਹੋ? ਮੈਂ, ਮੈਨੂੰ ਵਰ ਦਿਓ ਕਿ ਮੈਨੂੰ ਸਦਾ ਬਾਣੀ ਦਾ ਆਧਾਰ ਰਹੇ। ਮਾਨਾ, ਹਾਂ ਇਵੇਂ ਹੀ ਹੋਏਗਾ, ਤੁਸੀਂ ਅੱਗੇ ਹੀ ਬਾਣੀ ਨੂੰ ਪਿਆਰ ਕਰਦੇ ਹੋ, ਹੁਣ ਹੋਰ ਵਧੇਰੇ ਪਿਆਰ ਕਰੋਗੇ, ਬਾਣੀ ਹੀ ਤੁਹਾਡਾ ਆਸਰਾ ਹੋਵੇਗੀ। ਫਿਰ ਕਹਿਣ ਲੱਗੀ, ਮੇਰਾ ਅੱਗੇ ਕੋਈ ਜਾਣੂ ਨਹੀਂ, ਮੈਂ ਕਿੱਥੇ ਜਾਣਾ ਹੈ? ਮੈਂ, ਤੂੰ ਇਕੱਲੀ ਕਿਉਂ ਜਾਵੇਂ, ਮੈਨੂੰ ਨਾਲ ਲੈ ਚੱਲ। ਇਹ ਸੁਣ ਕੇ ਉਹ ਤਰਬਕ ਉੱਠੀ ਤੇ ਕਹਿਣ ਲੱਗੀ, ਨਹੀਂ ਨਹੀਂ, ਤੁਸੀਂ ਹਜੇ ਬਹੁਤ ਕੰਮ ਕਰਨੇ ਹਨ, ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕਰਨਾ ਹੈ, ਹੋਰ ਬਹੁਤ ਕੁਝ ਲਿਖਣਾ ਹੈ, ਮੈਂ ਇਕੱਲੀ ਹੀ ਜਾਵਾਂਗੀ। ਨਹੀਂ ਨਹੀਂ, ਜਿੱਥੇ ਵੀ ਤੁਸੀਂ ਬਾਣੀ ਦਾ ਪਾਠ ਕਰੋਗੇ, ਅਰਦਾਸ ਕਰੋਗੇ, ਮੈਂ ਤੁਹਾਡੇ ਕੋਲ ਹੋਵਾਂਗੀ। ਮੈਂ, ਮਾਨਾ ਤੂੰ ਵਾਹਿਗੁਰੂ ਪਾਸ ਜਾਣਾ ਹੈ, ਵਾਹਿਗੁਰੂ ਕਰੀ ਜਾ। ਉਹ ਵਾਹਿਗੁਰੂ ਜੀ ਵਾਹਿਗੁਰੂ ਜੀ ਕਰਨ ਲੱਗੀ। ਮਾਨਾ, ਹੁਣ ਮੇਰੇ ਸੁਆਸ ਛਾਤੀ ਕੋਲ ਹਨ, ਹੁਣ ਗਲੇ ਵਿੱਚ ਆ ਗਏ, ਹੁਣ ਗਲਾ ਰੁਕਦਾ ਹੈ, ਮੈਨੂੰ ਇੱਕ ਪਾਸੇ ਕਰ ਦਿਓ ਕਿ ਮੇਰੀ ਜਾਨ ਨਿਕਲ ਜਾਏ। ਅਸੀਂ ਕਿਹਾ, ਨਹੀਂ, ਇਸ ਤਰ੍ਹਾਂ ਸਿੱਧੇ ਪਏ ਰਹੋ। ਉਸ ਨੂੰ ਆਪਣਾ ਕੋਈ ਫਿਕਰ ਨਹੀਂ ਸੀ, ਜੇ ਫਿਕਰ ਸੀ ਤਾਂ ਇਹ ਸੀ ਕਿ ਇਤਨਿਆਂ ਲੋਕਾਂ ਨੂੰ ਮੈਂ ਉਡੀਕ ਵਿੱਚ ਰੱਖਿਆ ਹੋਇਆ ਹੈ। ਜਦ ਗਲਾ ਬੰਦ ਵੀ ਹੋ ਗਿਆ ਤਦ ਵੀ ਬੁੱਲ੍ਹ ਵਾਹਿਗੁਰੂ ਵਾਹਿਗੁਰੂ ਕਰਨ ਲਈ ਫਰਕਦੇ ਰਹੇ। ਅੰਤ ਅੱਖਾਂ ਮੀਟ ਕੇ ਮਾਨੋ ਸਦਾ ਲਈ ਸੌਂ ਗਈ। ਦੂਜੇ ਦਿਨ ਜਦ ਉਸ ਦੀ ਦੇਹ ਚਿਖਾ ਤੇ ਰੱਖੀ ਗਈ ਤਾਂ ਲੋਕਾਂ ਦੇ ਮਨ੍ਹਾ ਕਰਨ ਦੇ ਬਾਵਜੂਦ ਅੰਤਮ ਅਰਦਾਸਾਂ ਮੈਂ ਆਪ ਸੋਧਿਆ। ਮੈਂ ਕਿਹਾ, ਸੱਚੇ ਪਾਤਸ਼ਾਹ, ਆਪ ਦੇ ਭੇਜੇ ਹੋਏ ਜੀਵ ਨੇ ਇੱਕ ਸਵਾਲ ਕੀਤਾ ਸੀ ਕਿ ਕੱਲ੍ਹ ਮੈਂ ਕਿੱਥੇ ਹੋਵਾਂਗੀ। ਉਸ ਦਾ ਜਵਾਬ ਅੱਜ ਆਪ ਨੇ ਹੀ ਦੇਣਾ ਹੈ। ਉਹ ਕਿੱਥੇ ਹੋਵੇਗੀ? ਜੇ ਆਪ ਨੂੰ ਮਨਜ਼ੂਰ ਹੈ ਤਾਂ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ। ਮਾਨਾ ਦੇ ਚਲਾਣੇ ਨੇ ਮੇਰੇ ਮਨ ਨੂੰ ਉਹ ਫੱਟ ਲਾਇਆ ਜੋ ਕਦੀ ਮੌਲਣ ਤੇ ਨਹੀਂ ਆਉਂਦਾ। ਉਹ ਹੁਣ ਤਾਰਿਆਂ ਦੇ ਵਿੱਚ ਰਹਿੰਦੀ ਤੇ ਮੈਂ ਉੱਥੇ ਹੀ ਵਸਦਾ, ਜਿੱਥੇ ਕੁਝ ਚਿਰ ਦੋਹਾਂ ਬਿਤਾਇਆ, ਇੱਕ ਦੂਜੇ ਨੂੰ ਨਿੱਘ ਪਹੁੰਚਾਇਆ, ਹੱਸ ਕੇ ਰੋ ਕੇ ਇੱਕ ਮਿੱਕ ਹੋ ਕੇ। ਪਰ ਹੁਣ ਉਸ ਦਾ ਖਿਆਲ ਵੀ ਨੱਸਦਾ ਹੱਥਾਂ ਅੱਖਾਂ ਸੋਚਾਂ ਕੋਲੋਂ, ਧਰੂ ਤਾਰੇ ਦੀ ਕਿਰਨ ਵਾਂਗਰਾਂ। ਕਦੀ ਕਦੀ ਪਰ ਸੁਪਨੇ ਬਣ ਕੇ ਪਰਬਤ ਕੁੱਖ ਦੇ ਵਿੱਚੋਂ ਉੱਠਦੇ, ਮੇਘ ਉਬਾਲਾਂ ਵਾਂਗ ਦਿਲ ਮੇਰੇ ਵਿੱਚ ਆਨ ਉਮਗਦੀ। ਭਾਵੇਂ ਪਲ ਛਿਨ ਬਣਦੀ, ਭਾਵੇਂ ਪਲ ਛਿਨ ਰਹਿੰਦੀ, ਪਰ ਇਉਂ ਜਾਪਦੀ ਕਹਿੰਦੀ, ਮੈਂ ਨਾ ਗਈ ਹਜੇ ਵੀ ਦਿਲ ਤੋਂ। ਭਾਵੇਂ ਹੱਥੋਂ ਅੱਖੋਂ ਸੋਚੋਂ ਜਾਪਾਂ ਪਰੇ ਪਰੇਡੇ, ਕਿਸੇ ਅਦਿੱਖ ਸਿਤਾਰੇ ਦੇ ਵਿੱਚ ਤਾਂਘ ਰਹੀ ਮੈਂ ਬਾਂਹ ਖਿਲਾਰ, ਕਦ ਆਉਂਦੇ ਹੋ ਮੇਰੇ ਭਰ। ਦਿਲ ਮੇਰੇ ਚੋਂ ਆਵੇ ਵਾਜ, ਇੱਕ ਦਿਨ ਹੋਸੀ ਫੇਰ ਦੀਦਾਰ। ਭਾਵੇਂ ਲੱਖ ਸਦੀਆਂ ਲੰਘ ਜਾਣ, ਮੈਂ ਵੀ ਆਪਣਾ ਖਿਆਲ ਉਘਾੜ, ਅੱਖਾਂ ਮਲਦਾ ਰੂਹ ਦੀ ਟੋਹ ਲਾ, ਲਾਗਾ ਉਸਦਾ ਮੂੰਹ ਪਛਾਣ। ਭਾਵੇਂ ਕੁਝ ਪਿਲੱਤਨ ਹੋਸੀ ਲਾਲੀ ਉੱਤੇ ਕੁਝ ਓਪਰੀ, ਨਵ ਗਗਨਾਂ ਦੇ ਚਾਨਣ ਭਿੱਜੀ। ਧੰਨਵਾਦ।